ਇਹ ਆ ਮੇਰਾ ਕਰਨ ਪੁੱਤ, ਮੇਰਾ ਭਤੀਜਾ ਆ। ਮੇਰੇ ਆਪਦੇ ਤਾਂ ਬੇਟਾ ਹੈ ਨਹੀਂ, ਦੋ ਭਤੀਜੇ ਆ ਮੇਰੇ। ਕਰਨ ਸ਼ਾਹਬਾਜ਼ ਤੇ ਤਾਏ ਦੇ ਪੋਤੇ ਆ, ਪਜਵਿੰਦਰ, RUPINDER। ਕਿਉਂ ਰਵਾਉਣੇ ਜਵਾਕਾਂ ਨੂੰ ਯਾਰ? ਪਿੰਡ ਛੱਡ ਕੇ ਬਹੁਤ ਦੁੱਖ ਲੱਗਦਾ ਨਾ। ਕੀ ਕਰੀਏ ਹੁਣ ਨਿਕੰਮੀਆਂ ਸਰਕਾਰਾਂ ਦਾ ਫਿਰ। ਕਿਵੇਂ ਮੰਨ ਲਾ ਬੱਚੇ ਰੋ ਕੇ ਜਾ ਰਹੇ ਆ ਸਾਡੇ ਤਾਂ, ਬਾਹਲੇ ਜਜ਼ਬਾਤੀ ਜਿਹੇ ਬੱਚੇ ਆ ਸਾਰੇ, ਪੱਕੇ ਆ ਨਾਲੇ ਆਸਟ੍ਰੇਲੀਆ 'ਚ। ਇਹ ਤਾਂ ਇਹੀ ਸੋਚਦੇ ਆ ਬਸ ਵੀ 5-10 ਸਾਲ ਹੀ ਲਾਵਾਂਗੇ ਆਸਟ੍ਰੇਲੀਆ 'ਚ, ਅਸੀਂ ਤਾਂ ਆਪਦੇ ਪੰਜਾਬ ਆਵਾਂਗੇ। ਇਹਨਾਂ ਦੀ ਸੋਚ ਇਹੀ ਹੈ ਵੀ ਆਪਦੇ ਪੰਜਾਬ 'ਚ ਆ ਕੇ ਕਾਰੋਬਾਰ ਖੜੇ ਕਰਾਂਗੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੌਵਾਲੀ। ਸਾਡੇ ਬੱਚੇ ਜੋ ਆਏ ਸੀ ਆਸਟ੍ਰੇਲੀਆ ਤੋਂ ਸਾਡੇ ਭਤੀਜੇ ਦੇ ਵਿਆਹ ਤੇ, ਸ਼ਾਹਬਾਜ਼ ਸਿੰਘ ਦੇ, ਤੇ ਅੱਜ ਵਾਪਸ ਜਾ ਰਹੇ ਆ। ਇਹਨਾਂ ਨੇ 25 ਤਰੀਕ ਨੂੰ ਵਿਆਹ ਸੀ ਆਪਣੇ। ਇਹ ਮੇਰੀ ਭਾਣਜੀ ਆ, ਇਹ ਮੇਰਾ ਭਤੀਜਾ ਆਸਟ੍ਰੇਲੀਆ ਵਾਲਾ, ਇੱਕ ਭਾਣਜੀ ਹੋਰ ਆ, ਮੇਰੀ ਧੀ ਆ। ਇਹ ਰੋਈ ਜਾਂਦੇ ਸਾਰੇ। ਤੇ ਇੱਕ ਆਹ ਭਾਣਜੀ ਮੇਰੀ, ਤੇ ਇਹ ਭਾਣਜੀਆਂ ਇਹ ਰੋ ਰਹੇ ਹਨ ਵੀ ਇਹਨਾਂ ਦਾ ਪਿੰਡੋਂ ਜਾਣ ਨੂੰ ਜੀ ਨਹੀਂ ਕਰਦਾ। ਤੇ ਜਾਣਾ ਤਾਂ ਇਹਨਾਂ ਨੇ 3 ਤਰੀਕ ਨੂੰ ਸੀ ਨਾ, ਪਾਪਾ ਜੀ ਦੀ ਡੈਥ ਹੋ ਗਈ ਸੀ ਫਿਰ ਮੰਨ ਲਾ ਵੀ 30 ਤਰੀਕ ਨੂੰ। ਉਦੋਂ ਬਾਅਦ ਇਹਨਾਂ ਨੇ ਆਪਣੇ ਤਿੰਨ ਦੀਆਂ ਕੈਂਸਲ ਕਰਕੇ ਭੋਗ ਤੋਂ ਬਾਅਦ 8 ਨੂੰ ਭੋਗ ਪਿਆ ਸੀ ਪਾਪਾ ਜੀ ਦਾ, ਸਰਦਾਰ ਦਲਜੀਤ ਸਿੰਘ ਨੰਬਰਦਾਰ ਤੇ ਸਾਬਕਾ ਸਰਪੰਚ ਜੱਸੀ ਪੌਲੀ ਦਾ। ਤੇ ਭੋਗ ਪਿਆ ਸੀਗਾ ਤੇ ਉਦੋਂ ਬਾਅਦ ਅੱਜ ਇਹ ਫਿਰ ਇਹਨਾਂ ਨੇ 11 ਦੀਆਂ ਟਿਕਟਾਂ ਸੀ ਤੇ ਅੱਜ ਇਹ ਜਾ ਰਹੇ ਆ ਨਾ। ਖੁਸ਼ ਵੀ ਹੈ ਵੀ ਆਪਣੇ ਕੰਮ ਤੇ ਜਾਣਾ, ਜੌਬ ਤੇ, ਤੇ ਥੋੜਾ ਜਿਹਾ ਹੁਣ ਦੁੱਖ ਵੀ ਹੁੰਦਾ ਨਾ ਬੱਚਿਆਂ ਨੂੰ ਵੀ ਪਿੰਡ ਛੱਡ ਕੇ ਜਾਣਾ। ਤੇ ਆ ਮੇਰਾ ਭਤੀਜਾ ਹਨਾ, ਸਾਰਾ ਪਰਿਵਾਰ ਖੜਾ ਆਪਣਾ। ਤੇ ਇਹ ਆਪਣੇ ਕਰਨ ਦਾ ਦੋਸਤ ਆ ਮੁੰਡਾ, ਇਹ ਵੀ ਆਇਆ ਹੈ। ਇੱਧਰ ਆਪਣੇ ਸਰਪੰਚ ਸਾਹਿਬ ਖੜੇ ਹਨ। ਇਹ ਮੇਰੀ ਛੋਟੀ ਜੀ ਮਾਤਾ ਜੀ ਹੈ ਤੇ ਕਰਨ ਦੀ ਦਾਦੀ ਹੈ, ਹੈਂ, ਕਰਨ ਦੀ ਨਵ ਨੂਰ ਵਰਗਿਆਂ ਦੀ ਨਾਨੀ ਹੈ। ਤੇ ਉਧਰ ਵੱਡੀ ਮੰਮਾ ਮੇਰੀ, ਇਹ ਵੀ ਕਰਨ ਨੂਰ, ਕਰਨ ਦੀ ਦਾਦੀ ਹੈ, ਨਵ ਨੂਰ ਦੀ ਮਾਤਾ। ਜਾ ਰਹੇ ਆ ਸਾਰੇ। ਇੱਧਰ ਸਰਪੰਚ ਸਾਹਿਬ ਮੂੰਹ ਮਿੱਠਾ ਕਰਾਈ ਜਾਂਦਾ। ਆ ਫੜੇਗਾ ਤੂੰ ਮਾੜਾ ਜਿਹਾ?
ਖੁਸ਼ ਹੋ ਕੇ ਜਾਓ, ਖੁਸ਼ ਹੋ ਕੇ। ਲੈ ਭਾਂਜਾ, ਲੱਡੂ ਖਾਓ ਮੇਰੇ। ਲੈ ਭਾਂਜਾ, ਆ ਲੈ ਭਾਂਜਾ ਓਏ। ਦੂਜਾ ਕਿੱਥੇ ਆ ਭਾਂਜਾ? ਕਿੱਧਰ ਗਿਆ ਉਹ? ਪ੍ਰਭਦੀਪ ਭਾਂਜੇ, ਇਹ ਗਿਆ ਸੀਗਾ ਸਭ ਤੋਂ ਪਹਿਲਾਂ 8 ਸਾਲ ਪਹਿਲਾਂ, ਫਰੀਦਕੋਟ ਵਾਲਾ ਭਾਂਜਾ ਮੇਰਾ ਪ੍ਰਭਦੀਪ। ਇਹ ਆਸਟ੍ਰੇਲੀਆ ਇਹ ਲੈ ਕੇ ਗਏ ਇਹਨਾਂ ਬੱਚਿਆਂ ਨੂੰ। ਕਰਨ ਪੁੱਤ ਕਿੱਥੇ ਆ? ਆ ਸ਼ਾਹ ਪੁੱਤ ਜੀ ਤਾਂ ਉੱਧਰ ਫਿਰਦੇ ਆ।
ਹੋਰ ਆ ਪਿੱਛੇ ਕਰਨ।
ਲੈ ਕਰਨ ਪੁੱਤ, ਖਾ ਲਾ। ਵਿਆਹ ਸੀ, ਬੜੀਆਂ ਖੁਸ਼ੀਆਂ ਸੀ ਹਨਾ। ਤੇ ਲੈ ਮਾਂ, ਤੂੰ ਵੀ ਲੈ ਲਾ। ਆ ਸਾਡੀ ਮਨਪ੍ਰੀਤ ਖੜੀ ਆ, ਧੀ ਦਰਾਣੀ ਆਵਾਜ਼ ਦੇ ਘਰੋਂ। ਹੱਸੋ, ਬੈਠੋ ਬੈਠੋ। ਮੇਰੀਆਂ ਭੈਣਾਂ, ਮੇਰੀ ਸਰਦਾਰਨੀ ਰੁਪਿੰਦਰ ਕੌਰ। ਕਰਨ ਪੁੱਤ, ਕਿਵੇਂ ਅੱਜ? ਮਾੜਾ ਜਿਹਾ ਬੋਲ ਕੇ ਜਾ ਪਿੰਡ ਬਾਰੇ, ਕਿੰਨਾ ਕੁ ਜੀ ਲੱਗਿਆ ਪਿੰਡ ਆ ਕੇ?
ਜੀ ਲੱਗਣੀ ਆ, ਆਪਦਾ ਪਿੰਡ ਹੈ।
ਹੈਂ?
ਲੱਗਣੀ ਆ ਪਿੰਡ।
ਪਿੰਡ ਤੇ ਹੁਣ ਜਾਣ ਨੂੰ ਲੱਗਦਾ ਥੋੜਾ ਜਿਹਾ ਐਂ ਉਪਰਾ ਜਿਹਾ।
ਜਾਣਾ ਤਾਂ ਹੈਗੀ ਹੁਣ, ਬਸ ਜਾਣਾ ਹੀ ਪਤਾ ਹੀ ਹੈ।
ਹਾਂ, ਇਹ ਆਉਣ ਵਾਲਾ ਸਰਪੰਚ ਬਣਾਉਣਾ ਇਹਨੂੰ ਪਿੰਡ ਦਾ, ਕਰਨ ਨੂੰ। ਚੌਥੀ ਪੀੜ੍ਹੀ ਦਾ ਸਰਪੰਚ ਬਣੂ ਇਹ। ਰੋਣਾ ਮਨਾ ਹੈ ਭਾਈ, ਖੁਸ਼ੀ ਖੁਸ਼ੀ ਚਲੋ। ਸਾਡਾ ਠੇਕੇਦਾਰ ਸਾਹਿਬ ਆ ਗਿਆ ਬਾਈ, ਰਾਮ ਮਾੜੂ ਸਿੰਘ ਬਠਿੰਡਾ। ਕੀ ਹਾਲ ਆ ਬਾਈ, ਠੀਕ ਹੋ? ਤੁਹਾਡਾ ਬਲੌਗ ਬਣਾਈ ਜਾਂਦਾ ਮੈਂ। ਛੋਟੀ ਮਾਤਾ, ਵੱਡੀ ਮਾਤਾ ਭਾਂਜੇ ਨੂੰ ਉਹ ਕਰੀ ਜਾਂਦੀ ਆ। ਪਾਪਾ ਜੀ ਵੀ ਸਾਰੇ ਬੱਚਿਆਂ ਨੂੰ ਮਿਲ ਗਏ ਹਨਾ, ਤੇ ਸਾਰੇ ਪਿੰਡ ਨੂੰ ਮਿਲ ਕੇ ਗਏ ਆ ਪਾਪਾ ਜੀ। ਉਹਨਾਂ ਦਾ 3 ਤਰੀਕ ਨੂੰ ਦਿਲ ਦਾ ਦੌਰਾ ਪੈ ਕੇ ਅਕਾਲ ਚਲਾਣਾ ਕਰ ਗਏ ਸੀ ਤੇ 30 8 ਦਾ ਭੋਗ ਸੀ ਉਹਨਾਂ ਦਾ, ਅਖੰਡ ਪਾਠ ਖਲਾਇਆ ਸੀ ਘਰੇ। ਆਪਣਾ ਘਰ ਆਏ ਹੁਣ, ਨਵੀਂਕਰਨ ਕਰਾਇਆ ਵਿਆਹ ਕਰਕੇ। ਇੱਧਰ ਤੇਲ ਪੰਪ ਆ ਆਪਣਾ, ਨਾਲ ਹੀ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ। ਇਹ ਤੁਹਾਡੇ ਭਰਾ ਦਾ ਘਰ ਆ ਛੋਟਾ ਜਿਹਾ, ਭੁਪਿੰਦਰ ਸਿੰਘ ਚੌਹਾਨ ਦਾ। ਇੱਕ ਬਾਈ ਗਿਲਾ ਮੈਨੂੰ ਜ਼ਰੂਰ ਹੈ YouTube ਵਾਲਿਆਂ ਤੇ, ਜਿੰਨੇ ਮੇਰਾ ਬਲੌਗ ਦੇਖਦੇ ਹਨਾ, ਮੰਨ ਲਾ ਵਿਊ ਤਾਂ ਬਹੁਤ ਬਹੁਤ ਹੋ ਜਾਂਦੇ ਆ ਤੇ ਲਾਇਕ ਹੀ 20-25 ਆਉਂਦੇ ਆ ਸਾਰੇ। ਵਿਊ ਤਾਂ 50-50 ਹਜ਼ਾਰ ਵੀ ਹੋ ਜਾਂਦਾ ਤੇ ਲਾਇਕ ਬਹੁਤ ਥੋੜੇ ਹੁੰਦੇ। ਤੇ ਜੇ ਮੇਰਾ ਬਲੌਗ ਚੰਗਾ ਲੱਗਦਾ ਹੁੰਦਾ ਤਾਂ ਲਾਇਕ ਤੇ ਕਮੈਂਟ ਜ਼ਰੂਰ ਕਰਿਆ ਕਰੋ। YouTube ਤੇ ਵੀ ਸਰਚ ਕਰ ਸਕਦੇ ਹੋ, ਮੇਰਾ ਚੈਨਲ ਆ ਭੁਪਿੰਦਰ ਸਿੰਘ ਚੌਹਾਨ, ਤੇ ਮੈਨੂੰ ਫੇਸਬੁੱਕ ਪੇਜਾਂ ਤੇ ਵੀ ਸਰਚ ਕਰ ਸਕਦੇ ਹੋ ਭੁਪਿੰਦਰ ਸਿੰਘ ਚੌਹਾਨ, ਬੀਬਾ ਹਰਸਿਮਰਤ ਨਾਲ ਫੋਟੋਆਂ ਪ੍ਰੋਫਾਈਲਾਂ ਮੇਰੀਆਂ, ਤੇ ਇੰਸਟਾਗ੍ਰਾਮ ਤੇ ਵੀ ਮੇਰਾ ਭੁਪਿੰਦਰ ਸਿੰਘ ਚੌਹਾਨ ਕੱਢ ਸਕਦੇ ਹੋ। ਉੱਥੋਂ ਵੀ ਤੁਸੀਂ ਇੰਸਟਾਗ੍ਰਾਮ ਤੇ ਮੈਨੂੰ ਫਾਲੋ ਕਰ ਸਕਦੇ ਹੋ।
ਕਿਵੇਂ ਮੰਨ ਲਾ ਬੱਚੇ ਰੋ ਕੇ ਜਾ ਰਹੇ ਆ ਸਾਡੇ ਤਾਂ, ਬਾਹਲੇ ਜਜ਼ਬਾਤੀ ਜਿਹੇ ਬੱਚੇ ਆ ਸਾਰੇ, ਪੱਕੇ ਆ ਨਾਲੇ ਆਸਟ੍ਰੇਲੀਆ 'ਚ। ਇਹ ਤਾਂ ਇਹੀ ਸੋਚਦੇ ਆ ਬਸ ਵੀ 5-10 ਸਾਲ ਹੀ ਲਾਵਾਂਗੇ ਆਸਟ੍ਰੇਲੀਆ 'ਚ, ਅਸੀਂ ਤਾਂ ਆਪਦੇ ਪੰਜਾਬ ਆਵਾਂਗੇ। ਇਹਨਾਂ ਦੀ ਸੋਚ ਇਹੀ ਹੈ ਵੀ ਆਪਦੇ ਪੰਜਾਬ 'ਚ ਆ ਕੇ ਕਾਰੋਬਾਰ ਖੜੇ ਕਰਾਂਗੇ। ਪੈਸੇ ਪਹਿਲਾਂ ਸਾਡੇ ਕੁਝ ਕਾਰੋਬਾਰ ਤਾਂ ਚੱਲ ਰਹੇ ਆ ਪੰਜਾਬ 'ਚ, ਇਹ ਕਹਿੰਦੇ ਬਸ ਪੰਜਾਬ 'ਚ ਹੀ ਆਵਾਂਗੇ। ਬਹਿੰਦੇ ਹੋ ਪ੍ਰਭਦੀਪ ਇੱਧਰ ਜਾ, ਕਿਵੇਂ ਆ, ਕਿਵੇਂ ਲੱਗਿਆ ਪੰਜਾਬ ਫਿਰ? ਇਹ ਤੂੰ ਤਾਂ ਬਾਹਲੇ ਸਾਲਾਂ ਬਾਅਦ ਆਇਆ ਸੀ, 8 ਸਾਲਾਂ ਬਾਅਦ।
ਪੰਜਾਬ ਵਧੀਆ।
ਵਧੀਆ, ਮਿਸ ਕਰਦਾ ਨਾ ਪੰਜਾਬ ਨੂੰ?
ਕਰ ਲਈਦਾ ਮਿਸ।
ਕਰ ਲਈਦਾ ਨਹੀਂ ਕਰਦਾ ਹੁੰਨਾ ਕਦੇ ਮੈਂ।
ਕਰਦੇ ਆ।
ਹਾਂ, ਆਹ ਕੁੜੀ ਤਾਂ ਸਾਡੀ ਬਾਹਲਾ ਰੋਂਦੀ ਐ ਭਾਂਜੀ। ਹਾਂ ਹਾਂ, ਉਹ ਤਾਂ ਆ ਮਿਲਤਾ ਜਾ ਪਰਨ ਕਰਨ। ਇੱਕ ਮਿੰਟ, ਆ ਲਾਈ ਵੀਡੀਓ ਹੈਗਾ, ਕੱਟੀ ਨਾ।
ਨਹੀਂ, ਛੋਟੀ ਕਰਦਾ।
ਇਹ ਆ ਮੇਰਾ ਕਰਨ ਪੁੱਤ, ਮੇਰਾ ਭਤੀਜਾ ਆ। ਮੇਰੇ ਆਪਦੇ ਤਾਂ ਬੇਟਾ ਹੈ ਨਹੀਂ, ਦੋ ਭਤੀਜੇ ਆ ਮੇਰੇ।
ਤੁਹਾਡੀ ਆ।
ਕਰਨ ਸ਼ਾਹਬਾਜ਼ ਤੇ ਤਾਏ ਦੇ ਪੋਤੇ ਆ ਕੁਜਵਿੰਦਰ, RUPINDER। ਕਿਵੇਂ ਛੋਟੀ ਬਣਾਈ?
ਨਹੀਂ, ਜ਼ੂਮ ਘਟਾਈ ਆ, ਜ਼ੂਮ।
ਅੱਛਾ, ਜ਼ੂਮ ਕਿਵੇਂ ਹੁੰਦੀ ਹੈ?
ਹਾਂ, ਫੜਾ ਦੇ, ਫੜਾ ਦੇ। ਇੱਥੋਂ ਬਹੁਤ ਇੱਥੇ ਵੱਡੀ, ਇਹਨੂੰ ਘੱਟ ਕਰਕੇ ਨਾ ਜਮਾਂ ਥੱਲੇ ਕਰਕੇ, ਇੱਕ ਦੇ ਕਰਕੇ ਵੀਡੀਓ ਬਣਾਇਆ ਕਰੋ।
ਇੱਕ ਦੇ ਕਰਕੇ ਬਣਾਇਆ ਕਰਾਂ?
ਇੱਕ ਦੇ ਕਰਕੇ ਵੀਡੀਓ ਬਣਾਇਆ ਕਰੋ।
ਹੁਣ ਕਿਆ ਤੇ ਕਰਾਂ?
ਇੱਕ ਦੇ
ਅੱਛਾ ਅੱਛਾ।
ਥੱਲੋਂ ਕਰਕੇ ਨਾ ਘਟਾਈ ਕਰੋ।
ਅੱਛਾ ਅੱਛਾ, ਹੁਣ ਤਾਂ ਠੀਕ ਹੈ। ਰੋ ਨਾ ਭਾਂਜਾ, ਰੋ ਨਾ। ਸਰਪੰਚ ਸਾਹਿਬ ਖੜੇ ਆ ਗੁਰਵਿੰਦਰ ਸਿੰਘ, ਰਾਜਪ੍ਰੀਤ ਮੇਰਾ ਵੱਡਾ ਭਰਾ, ਖੁਸ਼ਦੀਪ ਸਾਡਾ ਕੈਨੇਡਾ ਚ ਆ, ਉਹ ਆਇਆ ਨਹੀਂ ਕਿਉਂਕਿ ਉਹਦੀ ਘਰ ਵਾਲੀ ਕੋਲੇ ਦੋ ਬੱਚੇ ਹੋਏ ਸੀ ਜੁੜਮੇ, ਬੱਚੇ ਛੋਟੇ ਸੀ, ਨਾ ਤਾਂ ਵਿਆਹ ਤੇ ਆਇਆ ਗਿਆ ਨਾ ਪਾਪੇ ਦੀ ਭੋਗ ਤੇ ਆਇਆ ਗਿਆ ਉਧਰੋਂ। ਆਪਣੀ ਛੋਟੀ ਨਾਨੀ ਨੂੰ ਮਿਲਦੀ ਹੋਈ ਤੇ ਵੱਡੀ ਨਾਨੀ ਜੀ ਚੜਾਉਂਦੀ ਹੋਈ ਤੇ ਮੇਰੀ ਭੈਣ, ਇਹ ਕੁੜੀਆਂ ਦੀ ਮਾਂ ਹੈ, ਚੁੱਗੇ ਕਲਾਂ ਤੋਂ ਆ, ਇੱਕ ਭਾਂਜੀਆਂ ਮੇਰੀਆਂ। ਨਾ ਰੋ ਭਾਂਜੀਏ।
ਚਲੋ ਨੂਰ, ਚਲੋ।
ਚੱਲੇ ਆ ਆਪਣਾ ਦੇਸ਼ ਛੱਡ ਕੇ ਬਗਾਨੇ ਦੇਸ਼। ਆਪਣੇ ਨਛੱਤਰ ਨੰਬਰਦਾਰ ਤੇ ਪੱਪੀ ਨੰਬਰਦਾਰ, ਇਹਨਾਂ ਦੀ ਕਮਾਈ ਦੇ ਹੀ ਖਾਂਦੇ ਆ ਆਪਾਂ ਦਿੱਤਾ। ਆਪਾਂ ਵੀ ਇਹਨਾਂ ਨੂੰ ਕਦੇ ਓਪਰਾ ਨਹੀਂ ਸਮਝਿਆ ਹੈ। ਤੇ ਜਿਹੜਾ ਵੀ ਆਪਣਾ ਨੰਬਰਦਾਰ ਹੁੰਦਾ ਬਹੁਤ ਲੰਮਾ ਲੰਮੇ ਚਿਰ ਤੋਂ ਆਪਣੇ ਨੰਬਰਦਾਰ। ਕਿਵੇਂ ਬਾਈ, ਠੀਕ ਆ ਸਿਹਤ? ਇਹ ਲੈ ਕੇ ਖੜੇ ਆ ਹਰਾ।
ਵੈਸੇ ਮੈਂ ਇੱਕ ਗੱਲ ਦੇਖੀ ਆ, ਬੰਦੇ ਦਾ ਜੀ ਬਹੁਤ ਘੱਟ ਲੱਗਦਾ ਬਾਹਰਲੇ ਦੇਸ਼ 'ਚ। ਜਿਵੇਂ ਇਹਨਾਂ ਦੀਆਂ ਮੈਂ ਗੱਲਾਂ, ਮੇਰੇ ਨਾਲ ਰਹੇ ਹੁਣ ਨਾ ਘਰੇ ਕਈ ਦਿਨ, ਤੇ ਪੰਜਾਬ ਨੂੰ ਬੜਾ ਮਿਸ ਕਰਦੇ ਆ। ਆ ਕੇ ਬਹੁਤ ਰੋਏ ਤੇ ਹੁਣ ਜਾਣ ਲੱਗੇ ਵੀ। ਹਜੇ ਤਾਂ ਮੈਨੂੰ ਆਂਹਦੇ ਤੂੰ ਸਾਨੂੰ ਵੀਡੀਓ ਬਣਾ ਲੈਣਾ ਸਾਡੀ ਮਾਮਾ। ਇੱਧਰ ਬੈਠੀਆਂ ਮੇਰੀਆਂ ਭਾਣਜੀਆਂ ਦੋਨੇ ਜੁੜਵੀਆਂ ਸੀ ਇਹ ਚੁੱਗੇ ਕਲਾਂ ਵਾਲੀਆਂ। ਉਧਰ ਮੇਰਾ ਫਰੀਦਕੋਟ ਵਾਲਾ ਭਾਣਜਾ ਤੇ ਇੱਧਰ ਕਰਨ ਪੁੱਤ ਆ ਮੂਹਰੇ।
ਬਾਈ।
ਆ ਇਹਦੀ ਭੈਣ ਨੂੰ ਮਿਲ ਰਿਹਾ ਅਵਰੀਨ ਨੂੰ, ਕਰਨ ਪੁੱਤ ਵੀ। ਓਏ ਅਵਰੀਨ ਮੇਰੀ ਬੇਟੀ ਹੈ। ਬਾਈ ਗੱਡੀ ਚਲਾਉਂਦਾ। ਚੰਗਾ ਕਰਨ ਪੁੱਤ ਓਏ, ਆ ਜਾਓ ਛੇਤੀ ਮੇਰਾ ਪੁੱਤ। ਆ ਜਾਓ ਚੰਗਾ, ਸਾਲ ਤੋਂ ਪਹਿਲਾਂ ਆ ਜਾਓ। ਰੋਣੇ ਹੀ ਆ। ਆ ਸ਼ਾਬਾਸ਼, ਟੋਕਰਾ ਸਿਰ ਤੇ ਧਰੀ ਬੈਠਾ ਕਿ ਭਾਗਾ ਓਏ, ਮੈਨੂੰ ਤਾਂ ਦੀਂਹਦਾ ਘੱਟ ਨਾ। ਆਇਆ ਅਵਰੀਨ ਰੋਣ ਲੱਗ ਗਈ ਯਾਦ ਕਰਕੇ। ਆ ਰੋਂਦੇ ਨਹੀਂ ਹੁੰਦੇ ਆ। ਇਹ ਮੇਰੀਆਂ ਭਾਣਜੀਆਂ ਦੀ ਭੂਆ ਦੀ ਗੁੱਡੀ ਐ ਘੁੱਦੇ ਤੋਂ, ਇਹ ਵੀ ਬਹੁਤ ਰੋਈ ਗੁੜੀਆ। ਤੇ ਬਾਈ ਜੀ ਜਿਨ੍ਹਾਂ ਦੀਆਂ ਬੇਟੀਆਂ, ਉਹ ਵੀ ਮੰਨ ਲਾ ਮਨ ਉਦਾਸ ਆ ਜਾਂਦਾ, ਇੰਨੇ ਦਿਨ ਬੱਚੇ ਕੋਲੇ ਰਹਿ ਕੇ ਗਏ ਆ। ਇੱਧਰ ਹਰਪ੍ਰੀਤ ਭਾਬੀ ਜਿਨ੍ਹਾਂ ਦਾ ਪੁੱਤ ਕਰਨ।
ਗੁੜ ਖਾ ਲਓ।
ਤੇ ਇੱਧਰ ਮੇਰੀ ਭਾਬੀ ਸਰਪੰਚਣੀ। ਲੈ ਮੈਨੂੰ ਵੀ ਖਵਾ ਦੇ ਭਾਬੀ ਗੁੜ।
ਲੈ ਲਓ। ਮੈਂ ਕਿਹਾ ਰਾਜਪ੍ਰੀਤ ਤੇ ਗੁਰਵਿੰਦਰ।
ਤੇ ਹਰਪ੍ਰੀਤ ਕਿੱਧਰ ਜਾ ਵੜੀ ਵਾ? ਆ ਛੋਟੀ ਮਾਤਾ ਆ ਸਾਡੀ ਖੜੀ ਆ। ਹਰਪ੍ਰੀਤ ਕਿੱਧਰ ਜਾਣੀ ਆ? ਕਰਨ ਦੀ ਮਾਂ ਹਰਪ੍ਰੀਤ ਕੌਰ। ਆ ਮੇਰਾ ਭਾਂਜਾ ਹੈ ਬਦਤਮੀਜ਼। ਆ ਮੇਰੀ ਮਾਂ। ਚੰਗਾ ਬਾਈ, ਆਪਣਾ ਵਲੌਗ ਚੰਗਾ ਲੱਗਿਆ ਤਾਂ ਲਾਈਕ ਜ਼ਰੂਰ ਕਰਿਆ ਕਰੋ, ਹਨਾ। ਮੈਂ ਦੇਖਿਆ YouTube ਤੇ ਵਿਊ ਤਾਂ ਬਹੁਤ ਹੋ ਜਾਂਦੇ ਆ, 50-50 ਹਜ਼ਾਰ ਵੀ ਹੋ ਜਾਂਦਾ, ਲੱਖ ਲੱਖ ਵੀ, ਪਰ ਲਾਈਕ ਪਤਾ ਕਿੰਨੇ ਕੁ ਆਉਂਦੇ? ਕਮੈਂਟ ਤਾਂ ਇੱਕ ਅੱਧਾ ਹੀ ਆਉਂਦਾ ਹੁੰਦਾ। ਲਾਈਕ ਸਾਰੇ ਆਉਂਦੇ ਹੁੰਦੇ ਆ 20, 25, ਵੱਧ ਤੋਂ ਵੱਧ 50। ਮੇਰਾ ਵੀਰ ਹਰ ਕੋਈ ਜਦੋਂ ਕੋਈ ਵੀ ਇਹ ਵਲੌਗ ਦੇ ਨਾ ਇੰਸਟਾਗ੍ਰਾਮ ਤੇ ਜਾਂ ਕਿਸੇ ਤੇ ਫੇਸਬੁੱਕ ਤੇ, YouTube ਤੇ, ਤੇ ਇਹਨੂੰ ਕਮੈਂਟ ਤੇ ਬਲੌਗ ਜ਼ਰੂਰ ਕਰ ਦਿਆ ਕਰੋ ਚੰਗਾ। ਮੇਰਾ ਵੀ ਹੌਸਲਾ ਜਿਹਾ ਵੱਧ ਜਾਂਦਾ ਵੀ ਯਾਰ ਚੰਗੇ ਕਮੈਂਟ ਹੁੰਦੇ ਆ ਨਾ, ਮਾੜੇ ਹੁੰਦੇ ਆ, ਮੈਨੂੰ ਪਤਾ ਲੱਗ ਜਾਂਦਾ ਵੀ ਕਿੱਥੇ ਗਲਤੀ ਹੈ, ਕਿੱਥੇ ਨਹੀਂ। ਜ਼ਰੂਰ ਕਰਿਆ ਕਰੋ, ਨਹੀਂ ਤਾਂ ਮੈਨੂੰ ਤਾਂ ਗਲਤੀ ਨਹੀਂ ਪਤਾ, ਨਾ ਹੀ ਕਿਸੇ ਨੇ ਗਲਤ ਕਮੈਂਟ ਕਰਿਆ, ਬਾਈ ਆਹ ਤੇਰੀ ਗਲਤੀ ਹੈ, ਇੱਥੇ ਗਲਤ ਬੋਲਿਆ ਤੂੰ, ਐਂ ਬੋਲਿਆ। ਜ਼ਰੂਰ ਕਰਿਆ ਕਰੋ। ਤੁਸੀਂ ਮੈਨੂੰ ਸਰਚ ਕਰ ਸਕਦੇ ਹੋ ਇੰਸਟਾਗ੍ਰਾਮ ਤੇ ਭੁਪਿੰਦਰ ਸਿੰਘ ਚੌਹਾਨ, ਤੇ ਫੇਸਬੁੱਕ ਪੇਜਾਂ ਤੇ ਕਰ ਸਕਦੇ ਹੋ ਭੁਪਿੰਦਰ ਸਿੰਘ ਚੌਹਾਨ। YouTube channel ਹੈਗਾ ਮੇਰਾ ਭੁਪਿੰਦਰ ਸਿੰਘ ਚੌਹਾਨ, ਉਹਦਾ ਸਰਚ ਕਰਕੇ ਮੇਰੇ ਬਲੌਗ ਦੇਖ ਸਕਦੇ ਹੋ ਸਾਰਿਆਂ ਤੇ।